ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਗੁਲਾਬ ਜਾਮਨੂ, ਤੇ ਗੁਲਾਬ ਜਾਮਨੂ ਬਣਾਵਾਂਗੇ ਆਪਾਂ ਬ੍ਰੈਡ ਦੇ ਨਾਲ। ਤੇ ਇੱਥੇ ਮੈਂ ਪੰਜ ਛੇ ਪੀਸ ਬ੍ਰੈਡ ਦੇ ਲੈ ਲਏ ਸੀ ਤੇ ਬ੍ਰੈਡ ਨੂੰ ਆਪਾਂ ਕੱਟ ਦੇਵਾਂਗੇ। ਬ੍ਰੈਡ ਦੇ ਜਿਹੜੀਆਂ ਆਪਾਂ ਸਾਈਡਾਂ ਜਿਹੜੀਆਂ ਬਰਾਊਨ ਬਰਾਊਨ, ਇਹਨਾਂ ਨੂੰ ਆਪਾਂ ਲਾਹ ਦੇਵਾਂਗੇ। ਇਸ ਤਰ੍ਹਾਂ ਦੀਆਂ ਆਪਾਂ ਬਰਾਊਨ ਸਾਈਡਾਂ ਇਹਨਾਂ ਦੀਆਂ ਲਾਹ ਕੇ, ਤੇ ਬਰਾਊਨ ਸਾਈਡ ਆਪਾਂ ਕੋਈ ਵੀ ਨਾਲ ਰੱਖਣੀ ਵੀ, ਸਾਰੀਆਂ ਆਪਾਂ ਹੱਥ ਦੇ ਨਾਲ ਵੀ ਜਿਹੜੀ ਕਰਦ ਨਾ ਕੋਈ ਰਹਿ ਜਾਏਗੀ, ਆਪਾਂ ਹੱਥ ਦੇ ਨਾਲ ਲਾਹ ਕੇ ਤਿਆਰ ਕਰ ਲਾਂਗੇ। ਇਸੇ ਤਰ੍ਹਾਂ ਦੀਆਂ ਆਪਾਂ ਬ੍ਰੈਡ ਨੂੰ ਰੱਖਣਾ ਲਾਹ ਕੇ। ਬ੍ਰੈਡ ਦੀਆਂ ਸਾਈਡਾਂ ਲਾਹ ਕੇ ਆਪਾਂ ਰੱਖ ਲਈਆਂ ਸੀ ਤੇ ਹੁਣ ਆਪਾਂ ਇੱਕ ਬੋਲ ਲਵਾਂਗੇ ਤੇ ਇਹਦੇ ਵਿੱਚ ਆਪਾਂ ਬ੍ਰੈਡ ਨੂੰ ਛੋਟੇ ਛੋਟੇ ਇਸ ਤਰ੍ਹਾਂ ਪੀਸ ਕੱਟ ਕੇ ਪਾ ਦੇਵਾਂਗੇ। ਤੇ ਜੇ ਤੁਸੀਂ ਇਸ ਤਰ੍ਹਾਂ ਨਾ ਵੀ ਕਰਨਾ ਹੋਵੇ, ਤੁਸੀਂ ਮਿਕਸੀ ਦੇ ਵਿੱਚ ਵੀ ਇਹਨੂੰ ਪੀਸ ਸਕਦੇ ਜੋ। ਤੇ ਇਹ ਆਪਾਂ ਹੱਥ ਦੇ ਨਾਲ ਛੋਟੇ ਛੋਟੇ ਇਹਨੂੰ ਪੀਸਾਂ ਦੇ ਵਿੱਚ ਆਪਾਂ ਸਾਰੀ ਬ੍ਰੈਡ ਨੂੰ ਕੱਟ ਕੇ ਤੇ ਪਾ ਦੇਵਾਂਗੇ। ਤੇ ਇੱਥੇ ਆਪਾਂ ਲਿਆ ਸੀ ਦੁੱਧ, ਦੁੱਧ ਨੂੰ ਥੋੜਾ ਥੋੜਾ ਪਾ ਕੇ ਤੇ ਬ੍ਰੈਡ ਨੂੰ ਆਪਾਂ ਇਸ ਤਰ੍ਹਾਂ ਮਲ ਲਵਾਂਗੇ। ਤਿੰਨ ਚਾਰ ਮਿੰਟ ਵਾਸਤੇ ਆਪਾਂ ਇਸ ਤਰ੍ਹਾਂ ਹੀ ਇਹਨੂੰ ਮਸਲਾਂਗੇ। ਤੇ ਕੈਮਰੇ ਨੂੰ ਆਪਾਂ ਬੰਦ ਨਹੀਂ ਕੀਤਾ ਵੀ ਆਪਾਂ ਤੁਹਾਨੂੰ ਇਸ ਤਰ੍ਹਾਂ ਹੀ ਦਿਖਾਉਣ ਦੇ ਵੀ ਇਸ ਤਰ੍ਹਾਂ ਹੀ ਆਪਾਂ ਬ੍ਰੈਡ ਨੂੰ ਮਲ ਕੇ ਤਿਆਰ ਕਰ ਲਿਆ ਸੀ। ਤੇ ਇੱਕ ਚਮਚਾ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਘਿਓ ਦਾ। ਇੱਥੇ ਮੈਂ ਦੇਸੀ ਘਿਓ ਪਾਤਾ ਸੀ। ਘਿਓ ਪਾ ਕੇ ਇਹਨੂੰ ਮਸਲ ਲਵਾਂਗੇ ਫੇਰ ਦੁਬਾਰਾ ਤੋਂ। ਤੇ ਡੋ ਬਣ ਕੇ ਤਿਆਰ ਹੋ ਗਿਆ ਬ੍ਰੈਡ ਦਾ। ਆਹ ਦੇਖੋ, ਨਾ ਜ਼ਿਆਦਾ ਪਤਲਾ ਤੇ ਨਾ ਹਾਰਡ, ਤੇ ਮੁਲਾਇਮ ਜਿਹਾ ਰੱਖਿਆ ਆਪਾਂ ਇਹਨੂੰ।
ਤੇ ਹੁਣ ਬਣਾ ਲੈਨੇ ਆਪਾਂ ਚਾਹਣੀ। ਤੇ ਗੈਸ ਉੱਪਰ ਮੈਂ ਪੈਨ ਰੱਖਤਾ ਸੀ ਤੇ ਇੱਕ ਕੱਪ ਆਪਾਂ ਖੰਡ ਦਾ ਪਾ ਦੇਵਾਂਗੇ, ਪਾਣੀ ਪਾ ਦੇਵਾਂਗੇ। ਡੇਢ ਕੱਪ ਮੈਂ ਪਾਣੀ ਪਾਇਆ ਸੀ। ਇੱਥੇ ਮੈਂ ਇੱਕ ਲਾਚੀ ਤੇ ਕੇਸਰ ਦੇ ਧਾਗੇ ਪਾ ਦੇਵਾਂਗੇ ਤੇ ਚਾਹਣੀ ਨੂੰ ਆਪਾਂ ਹਿਲਾਉਂਦੇ ਰਵਾਂਗੇ। ਚਾਹਣੀ ਬਣ ਕੇ ਤਿਆਰ ਹੈ। ਤੇ ਚਾਹਣੀ ਨੂੰ ਆਪਾਂ ਜ਼ਿਆਦਾ ਨਹੀਂ ਇਹਨਾਂ ਤਾਰ ਵਾਲੀਆਂ ਬਣਾਉਣਾ, ਇਸ ਤਰ੍ਹਾਂ ਦੀ ਆਪਾਂ ਚਿਪ ਚਿਪੀ ਜਿਹੀ ਚਾਹਣੀ ਬਣਾ ਕੇ ਤਿਆਰ ਕਰਾਂਗੇ ਤੇ ਗੈਸ ਨੂੰ ਬੰਦ ਕਰ ਦੇਵਾਂਗੇ। ਬ੍ਰੈਡ ਦਾ ਡੋ ਜਿਹੜਾ ਰੱਖਿਆ ਸੀ ਆਪਾਂ ਹੁਣ ਉਹਨੂੰ ਚੈੱਕ ਕਰ ਲਵਾਂਗੇ। ਤੇ ਹੁਣ ਆਪਾਂ ਇਹਦੇ ਛੋਟੇ ਛੋਟੇ ਆਪਾਂ ਰਸਗੁੱਲੇ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਦੇ ਆਪਾਂ ਛੋਟੇ ਛੋਟੇ ਗੋਲੇ ਜਿਹੇ ਬਣਾ ਕੇ ਤਿਆਰ ਕਰ ਲਵਾਂਗੇ। ਇੱਕਦਮ ਪਲੇਨ ਹੋਣੇ ਚਾਹੀਦੇ, ਇਹਦੇ ਵਿੱਚ ਕੋਈ ਤਰੇੜ ਨਹੀਂ ਹੋਣੀ ਚਾਹੀਦੀ ਵੀ। ਗੁਲਾਬ ਜਾਮਨ ਦੀਆਂ ਆਪਾਂ ਗੋਲੀਆਂ ਕਰ ਲਈਆਂ ਸੀ ਤੇ ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਤਲ ਲਵਾਂਗੇ। ਆਇਲ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਪਾ ਦੇਵਾਂਗੇ। ਤੇ ਇਹਨੂੰ ਦੋ ਮਿੰਟ ਵਾਸਤੇ ਆਪਾਂ ਇਸ ਤਰ੍ਹਾਂ ਹੀ ਹਿਲਾਉਣਾ ਨਹੀਂ ਹਲੀ। ਤੇ ਆਪਾਂ ਹਾਲੀ ਇਹਨਾਂ ਨੂੰ ਇਸ ਤਰ੍ਹਾਂ ਹੀ ਕੜਾਹੀ ਨੂੰ ਚੁੱਕ ਕੇ ਤੇ ਇਸ ਤਰ੍ਹਾਂ ਹੀ ਹਿਲਾਵਾਂਗੇ। ਗੁਲਾਬ ਜਾਮਨਾਂ ਨੂੰ ਆਪਾਂ ਉਲਟ ਪੁਲਟ ਕਰ ਦੇਵਾਂਗੇ। ਤੇ ਆਪਾਂ ਇੱਕ ਵਾਰੀ ਆਇਲ ਨੂੰ ਗਰਮ ਕਰਕੇ ਤੇ ਫਿਰ ਆਪਾਂ ਲੋ ਗੈਸ ਨੂੰ ਕਰਕੇ ਤੇ ਫਿਰ ਇਹਦੇ ਵਿੱਚ ਪਕਾਇਆ ਸੀ। ਤੇ ਗੁਲਾਬ ਜਾਮਨ ਨੂੰ ਤੁਸੀਂ ਦੇਖ ਸਕਦੇ ਕੋਈ ਗੁਲਾਬ ਜਾਮਨ ਨੂੰ ਫਟੀ ਨਹੀਂ ਹੈਗੀ ਵੀ। ਤੇ ਹੁਣ ਆਪਾਂ ਇਹਨਾਂ ਨੂੰ ਪੂਰੇ ਤਰੀਕੇ ਨਾਲ ਇਹ ਬਰਾਊਨ ਜਿਹੀਆਂ ਹੋ ਗਈਆਂ ਤੇ ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ। ਤੇ ਨਾਲ ਹੀ ਆਪਾਂ ਹੁਣ ਇਹਦੇ ਚਾਹਣੀ ਦੇ ਵਿੱਚ ਪਾ ਦੇਵਾਂਗੇ।
ਚਾਹਣੀ 'ਚ ਪਾ ਕੇ ਚਾਹਣੀ ਨੂੰ ਹਿਲਾ ਦਾਂਗੇ ਤੇ ਚਾਹਣੀ ਨੂੰ ਆਪਾਂ ਪੰਦਰਾਂ ਵੀਹ ਮਿੰਟ ਵਾਸਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਪਏ ਰਹਿਣ ਦਾਂਗੇ ਤੇ ਗੁਲਾਬ ਜਾਮਨਾਂ ਦੇ ਵਿੱਚ ਜਿਹੜੀ ਚਾਹਣੀ ਉਹ ਅੰਦਰ ਤੱਕ ਪੂਰੀ ਭਰੀ ਜਾਏਗੀ। ਦਸ ਮਿੰਟ ਦੇ ਵਿੱਚ ਗੁਲਾਬ ਜਾਮਨੂ ਬਣ ਕੇ ਤਿਆਰ ਆ ਤੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਗੁਲਾਬ ਜਾਮਨੂ ਬਣ ਕੇ ਤਿਆਰ ਹੋਏ ਆ। ਤੇ ਇੱਕ ਆਪਾਂ ਇਹਨੂੰ ਤੋੜ ਕੇ ਦਿਖਾਉਂਦੇ ਆਪਾਂ। ਆਹ ਵੇਖੋ, ਅੰਦਰ ਤੱਕ ਗੁਲਾਬ ਜਾਮਨੂ ਆ ਪੂਰੇ ਭਰ ਭਰੇ ਆ। ਹਾਲੇ ਤਾਂ ਸਿਰਫ ਮੈਂ ਦਸ ਪੰਦਰਾਂ ਮਿੰਟ ਹੀ ਇਹਨਾਂ ਨੂੰ ਰੱਖਿਆ ਸੀ ਚਾਹਣੀ ਦੇ ਵਿੱਚ। ਤੇ ਜੇ ਤੁਹਾਨੂੰ ਗੁਲਾਬ ਜਾਮਨੂਆਂ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ ਤੇ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।